ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥਦਰ ਸਾ ਪੂਰਨ ਹੋਏ ਚਿਤ ਕੀ ਇਛਾ ਤਾ ਬ ਚਰਨ ਨਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ہمر دش سپ تم کا وو آپ ہاتھ دے موہم بچاو سکھ مورا سیوک پہ کرا کو کردہ سنگرے پورن ہوئے ہماری آسا تور پن کی رہ پیاسا تمہیں شاڈ کوئی ابر جو پر چاہوں سوتم تے پاؤں سیوک سکھ ہمارے تاری ہے چن چن ستر ہمارے ماری ہے

जवन काल सब लोक सुवारा नमस्कार है तए महाराज जवन काल सब जगत बनायो देव दैत जशुन पुजायो वादन ते के अवतार सोए गुरु सुमिजे हो हु हमारा नमस्कार तिसहि कह मारी सकल प्रजा जन आप सुवारी शिव कण कौस विघ्न सुख दियो سترن کو پال موبد بد کاٹ کاٹ کے اندر کی جانت پلے برے کی پیر پچھانت چیٹی تے کٹرے ساپر کرپا درشت کر پھولا, سنتن سکھ پائے, پائے سادن کے سکھ ایک ایک پیر پچھانے کاٹ کاٹ کے پٹ پٹ کی جانے جب اد کرک کرا کر تارا پردہ ترت تب دہ پارا جب آ کرک کرت ہو کب ہوں ਤੁਮਾ ਮੈਂ ਮਿਲਤ ਦੇ ਧਾਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੈ ਆਪ ਆਪਣੀ ਬੂਝ ਉਚਾਰੈ ਤੁਮ ਸੁਭੀਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲੰਗ ਨਰੰਕਾਰ ਨਿਰਵਕਾਰ ਨਿਰਲੰਬ ਆਦ ਨੀਲ ਨਾਦ ਸੰਬਤਾ ਕਾ ਮੂੜ ਉਚਾਰਤ ਪੇਦਾ ਜਾਕੋ ਪੇਵ ਨਾ ਪਾਵਤ 베ਦਾ ਤਾਂ ਕੋ ਕਿਰਪਾ ਅਨੁਮਾਨਤ ਮਹਾ ਮੂੜ ਕਛ ਪੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਸਦਾ ਸ਼ਿਵ ਨਿਰੰਕਾਰ ਕਾ ਚਿਨਤ ਨਹਿ ਭੇਵਿਆ ਪਾਪ ਨੇ ਬੁਧ ਹੈ ਜੇਤੀ ਬਰਨਤ ਭਿੰਨ ਪੇਦ ਤੋ ਤੇਤੀ ਤੁਮਰਾ ਲਖਾ ਨ ਜਾਇ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਿਓ ਰਵ ਕਹੀ ਭੂਪਾ ਅੰਡ ਜੇਰ ਜਸੇਤ ਜਕੀਨੀ ਉਤਪਦ ਖਾਨ ਬਹੁਰ ਰਚਦੀਨੇ ਕਹਉ ਫੂਲ ਰਾਜਾ ਹਬ ਬੈਠਾ ਕਹਉ ਸੁਮਟ ਪਿਉ ਸੰਕਰੇ ਕੈਠਾ 시ਗਰੀ ਸ੍ਰਿਸ਼ਟ ਦੇਖਾਇ ਅਚੰਭਵਿਆ ਤੁਜ ਗਾਧ ਸਰੂਪ ਸ੍ਰਿਯੰ ਭਵ ਅਬਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਕਰੋ ਦੁਸ਼ ਦੇਤੇ ਉਠ ਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਰ ਸੁਬਟਾਰੇ ਜੋ ਕਲ ਕੋ ਇੱਕ ਬਾਰਤ ਆਇ ਹੈ ਤਾਂ ਕੇ ਕਾਲ ਨਿਕਟਨ ਹੈ ਰੱਛਾ ਹੋਏ ਤਹੇ ਸੁਭ ਕਾਲਾ ਦੁਸ਼ਟ ਰਿਸ਼ਟ ਤਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮਹਰ ਹੋ ਰਿਦ ਸਿਦ ਕਰਮੋ ਸੁਭ ਹੋਈ ਦੁਸ਼ਟ ਸ਼ਾਸ ਸ਼ਵ ਸਕੈ ਨ ਕੋਈ ਇਕ ਬਾਰ ਜਨਤ ਮੈਂ ਸੰਭਾਰਾ ਕਾਲ ਫਾਸਤੇ ਤਾਹਿ ਬਾਰਾ ਜਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ੍ਰਣ ਤਿਹਾਰੀ ਆਪ ਹਾਥ ਦਹਿ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚਉਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦਰਸਾ ਪੂਰਨ ਹੋਏ ਚਿਤ ਕੀ ਇਛਾ ਤਵ ਚਰਨਨ ਮੰਨ ਰਹਿ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਪੈ ਤੁਮ ਕਾ ਬਹੋ ਆਪ ਹਾਥ ਦੈ ਮੋਹਿ ਬਚਾਵੋ ਸੁਖਿ ਬਸੈ ਮੋਰੋ ਪਰਿਵਾਰਾ ਸੇਵਕ ਸਿਕਸ ਪੈ ਕਰਤਾਰਾ ਮੋਰ ਅੱਛਾ ਨਿਜ ਕਰਦਾ ਕਰਿਆ ਸਭੈ ਰਮ ਕੋ ਆਵਾਜ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹੇ ਪਿਆਸਾ ਤੁਮੇ ਸਾਡ ਕੋਈ ਅਬਰਨਾ ਤਿਆਉ ਜੋ ਪਰ ਚਾਹੂ ਸੁਤਮ ਤੇ ਪਾਉ ਸੇਵਕ ਸਿਖ ਹਮਾਰੇ ਧਾਰਿ ਹੈ ਚੁਨ ਚੁਨ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੈ ਮੁਜ ਬਰਿਆ ਮਨ ਕਾਲ ਕਾ ਤ੍ਰਾਸ ਨ ਬਰਿਆ ਹੂ ਜੋ ਸੁਦਾ ਹਮਾਰੇ ਪਛਾਹ ਸ੍ਰੀ ਅਸਤੁਰ ਜੋ ਕਰ ਰੱਛਾ ਰਾਖ ਲਿਹੁ ਮੋ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟ ਨਿਕਹਿ ਹੰਤਾ ਤੂਹ ਪਰਿ ਚਤੁਰ ਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰਾ ਕਾਲ ਪਾਏ ਸਵਜੁਵ ਬਤਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਹਿ ਕੀ ਆਤਮਾ ਸਾ ਜਵਨ ਕਾਲ ਜੋਗੀ ਸਵਕੀਓ ਬੇਦਰਾਰ ਬ੍ਰਹਮਾ ਜੁਥੀਓ जवन काल सब लोक सवारा नमस्कार है तए महाराज जवन काल सब जगत बनायो देव दैत जशन पुजायो वादन ते के अवतार सोए गुरु सुमिजे हो हमारा नमस्कार तिस ही कह मारी सकल प्रजा जन ने आप सवारी शिव कण कौस विघ्न सुख दीयो سترن کو پال موبد کی او کاٹ, کاٹ کاٹ کے اندر کی جانت پلے برے کی پیر پچھانت چیٹی تے کٹرے استھولا ساپر کرپا درشت کر فولا سنتن دکھ پائے تے دکھی سکھ پائے سادن سکھ ایک ایک, ایک پیر پچھانے کاٹ کاٹ, کاٹ کے پٹ پٹ کی جانے جب اد کرک کرا کر تارا پردہ ترت تب دہ پارا جب آ کرک کرت ہو کب ہوں ਤੁਮ ਬ ਮੈਂ ਮਿਲਤ ਦੇ ਧਾਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਰੰਕਾਰ ਨੰਬਕਾਰ ਨਿਰਲੰਬ ਆਦ ਨੀਲ ਨਾਦ ਸੰਬਤਾ ਕਾ ਮੂੜ ਉਚਾਰਤ ਪੈਦਾ ਜਾ ਕੋ ਪੇਵ ਨਾ ਪਾਵਤ ਵੇਦਾ ਤਾ ਕੋ ਕਿਰਪਾ ਅਨੁਮਨਤ ਮਹਾ ਮੂੜ ਕਛ ਪੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਸਦਾ ਸ਼ਿਵ ਨਿਰੰਕਾਰ ਕਾ ਚਿਨਤ ਨਹਿ ਭੇਵਿਆ ਪਾਪ ਨੇ ਬੁਧ ਹੈ ਦੇਤੀ ਬਰਨਤ ਭਿੰਨ ਪੇਦ ਤੁਹ ਤੇਤੀ ਤੁਮਰਾ ਲਖਾ ਨ ਜਾਇ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਨੂਕ ਸਰੂਪਾ ਰੰਗ ਪਿਓ ਰਵ ਕਹੀ ਭੂਪਾ ਅੰਡ ਜੇਰ ਜਸੇਤ ਜਕੀਨੀ ਉਤਪਦ ਖਾਨ ਬਹੁਰ ਰਚਦੀਨੇ ਕਹੋ ਫੁੱਲ ਰਾਜਾ ਹੈ ਬੈਠਾ ਕਹੋ ਸਮਟ ਪਿਓ ਸਗਰੇ ਕੈਠਾ ਸ਼ਗਰੀ ਸ੍ਰਿਸ਼ਟ ਦਿਖਾਇ ਅਚੰ ਭਵ ਆਦ ਜੁਗਾਦ ਸਰੂਪ ਸਵੇਮ ਭਵ ਅਬ ਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਕਰੋ ਦੁਸ਼ਟਿ ਤੇ ਉਠ ਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸਤੁਜ ਤਵ ਸਰਨੀ ਪਰੇ ਤਨ ਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਨ ਕੇ ਤੁਮ ਸੰਕਟ ਸੁਬਟਾਰੇ ਜੋ ਕਲ ਕੋ ਇੱਕ ਵਾਰਤ ਆਇ ਹੈ ਤਾਂ ਕੇ ਕਾਲ ਨਿਕਟਨ ਹੈ ਰੱਛਾ ਹੋਏ ਤਹੀਂ ਸੁਭ ਕਾਲਾ ਦੁਸ਼ਟ ਰਿਸ਼ਟ ਤਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਨ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮਹਰ ਹੋ ਰਿਦ ਸਿਦ ਕਰਮੋ ਸੁਭ ਹੋਈ ਦੁਸ਼ਟ ਸ਼ਸ਼ਵ ਸਕੈ ਨ ਕੋਈ ਇਕ ਬਾਰ ਜਨਤ ਮੈਂ ਸੰਭਾਰਾ ਕਾਲ ਫਾਸਤੇ ਤਹੇ ਬਾਰਾ ਜਨਰ ਨਾਮ ਤੇਹਾਰੋ ਕਹਾ ਦਰਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ੍ਰਣ ਤਿਹਾਰੀ ਆਪ ਹਾਥ ਦਹਿ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚੋਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਵੀਂ ਕਬਿਓ ਬਾਚ ਬੇਨਤੀ ਚੋਪਈ ਹਮਰੀ ਕਰੋ ਹਾਥ ਦਰਸਾ ਪੂਨ ਹੋਏ ਚਿਤ ਕੀ ਇਛਾ ਤਵ ਚਰਨ ਨਮਨ ਰਹਿ ਮਹਾਰਾਜ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਪੈ ਤੁਮ ਕਾਬ ਹੋ ਆਪ ਹਾਥ ਦੈ ਮੋਹਿ ਮਚਾਵੋ ਸੁਖਿ ਵਿਸਰੈ ਮੋਰੋ ਪ੍ਰੇਵਾਰਾ ਸੇਵਕ ਸਿਖਸ ਪੈ ਕਰਤਾਰਾ ਮੋਰ ਅੱਛਾ ਨਿਜ ਕਰਦਾ ਕਰਿਆ ਸਭੈ ਰਮਿ ਕੋ ਆਵਾਜ਼ ਸੰਗ ਰਿਆ ਪੂਰਨ ਹੋਏ ਹਮਾਰੀ ਆਸਾ ਤੁਰ ਭਜਨ ਕੀ ਰਹੇ ਪਿਆਸਾ ਤਮੇ ਛਾੜ ਕੋਈ ਅਬਰ ਨਾ ਤਿਆਉ ਜੋ ਪਰ ਚਾਹੂ ਸੁਤਮ ਤੇ ਪਾਉ ਸੇਵਕ ਸਿਖ ਹਮਾਰੇ ਧਾਰਿ ਹੈ ਚੁਣ ਚੁਣ ਸਤਰ ਹਮਾਰੇ ਮਾਰਿ ਹੈ ਆਪ ਹਾਥ ਦੇ ਮੁਜਬਰੈ ਮਨ ਕਾਲ ਕਾ ਤ੍ਰਾਸ ਨਵਰੈ ਹੂ ਜੋ ਸੁਦਾ ਹਮਾਰੇ ਪਛਾਹ ਸ੍ਰੀ ਅਸਤੁਰ ਜੋ ਕਰ ਘਰ ਅੱਛਾ ਰਾਖਿ ਲਿਹੁ ਮੋ ਰਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟ ਨਕੇ ਹੰਤਾ ਤੂਹ ਪੁਰੀ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਬਪਤਰ ਕਾਲ ਪਾਏ ਸਵਜੁਵ ਬਤਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕਹਿ ਕੀ ਆਤਮਾ ਸਾ ਜਵਨ ਕਾਲ ਜੋਗੀ ਸਵਕੀਓ ਬੇਦਾਰ ਆਰ ਬ੍ਰਹਮਾ ਜੁਥੀਓ जवन काल सब लोक सुवारा नमस्कार है तए महाराज जवन काल सब जगत बनायो देव दैत जशन पुजायो वादन ते के अवतार सोए गुरु सुमि जे हो हमारा नमस्कार तिस ही कह हमारी सकल प्रजा जने आप सुवारी शिवकन कौस विघ्न सुख दियो سترن کو پال موبد کی کاٹ, کاٹ کاٹ کے اندر کی جانت پلے برے کی پیر پچھانت چیٹی تے کتر استھولا ساپر کرپا درشت کر پھلا سنتن دکھ پائے تے دکھی سکھ پائے سادن کے سکھ ایک پیر پچھانے کاٹ کاٹ, کاٹ کے پٹ پٹ کی جانے جب اد کرک کرا کر تارا پردہ ترت تب دیہ پارا جب آ کرک کرت ہو کب ہوں ਤੁਮ ਮੈਂ ਮਿਲਤ ਦੇ ਧਾਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲੰਗ ਨਰੰਕਾਰ ਨੰਵਕਾਰ ਨਿਰਲੰਬ ਆਦ ਨੀਲ ਨਾਦ ਸੰਬਤਾ ਕਾ ਮੂੜ ਚਾਰਤ ਪੇਦਾ ਜਾ ਕੋ ਪੇਵਨ ਆਪਤ ਵੇਦਾ ਤਾਂ ਕੋ ਕਿਰਪਾ ਅਨੁਮਾਨਤ ਮਹਾ ਮੂੜ ਕਛ ਪੇਦ ਨ ਜਾਣਤ ਮਹਾ ਦੇਵ ਕੋ ਕਹਿ ਤਸਦਾ ਸ਼ਿਵ ਨਿਰੰਕਾਰ ਕਾ ਚਿਨਤ ਨਹ ਭੇਵਿਆ ਪਪ ਨੇ ਬੁਧ ਹੈ ਦੇਤੀ ਬਰਨਤ ਭਿੰਨ ਪਿਰ ਤੋ ਤੇਤੀ ਤੁਮਰਾ ਲਖਾ ਨ ਜਾਇ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਨੂਪ ਸਰੂਪਾ ਰੰਗ ਪਿਓ ਰਵ ਕਹੀ ਭੂਪਾ ਅੰਡ ਜੇਰ ਜਸੇਤ ਜਕੀਨੀ ਉਤਪਦ ਖਾਨ ਬਹੁਰ ਰਚ ਦੀਨੇ ਕਹਉ ਫੂਲ ਰਾਜਾ ਹਬ ਬੈਠਾ ਕਹਉ ਸੁਮਟ ਪਿਉ ਸੰਕਰੇ ਕੈਠਾ ਸਿਗਰੀ ਸ੍ਰਿਸ਼ਟ ਦੇਖਾਇ ਅਚੰਭਵੇ ਆਦ ਜੁਗਾਦ ਸਰੂਪ ਸ੍ਰੇਮ ਭਵ ਅਬਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਕਰੋ ਦੁਸ਼ਟ ਤੇ ਉਠਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਰ ਸੁਬਟਾਰੇ ਜੋ ਕਲ ਕੋ ਇੱਕ ਵਾਰਤ ਆਇ ਹੈ ਤਾਂ ਕੇ ਕਾਲ ਨਿਕਟਨ ਹੈ ਰਤਸਾ ਹੋਏ ਤਹੀਂ ਸੁਭ ਕਾਲਾ ਦੁਸ਼ਟ ਰਿਸ਼ਟ ਤਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਰਨ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮੋਹਰ ਹੋ ਰਿਦ ਸਿਦ ਕਰਮੋ ਸੁਭ ਹੋਈ ਦੁਸ਼ਟ ਸ਼ਿਵ ਸਕੈ ਨ ਕੋਈ ਇਕ ਬਾਰ ਜਨਤ ਮੈਂ ਸੰਭਾਰਾ ਕਾਲ ਪਾਸਤੇ ਤਹੋ ਬਾਰਾਜ ਨਰ ਨਾਮ ਤੇਹਾਰੋ ਕਹਾ ਦਗਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ੍ਰਣ ਤਿਹਾਰੀ ਆਪ ਹਾਥ ਦਹ ਲੈਹੁ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲੈਹੁ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਚਉਪਈ ਸਾਹਿਬ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹੀ ਦਸਮੀ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦਰਸਾ ਪੂਰਨ ਹੋਏ ਚਿਤ ਕੀ ਇਛਾ ਤਾਬ ਚਰਨ ਨਮਨ ਰਹਿ ਮਹਾਰਾਜ ਆਪਣਾ ਜਾਣ ਕਰੋ ਪ੍ਰਤੀ ਪਾਰਾ ਹਮਰੇ ਦੁਸ਼ਟ ਸਪੈ ਤੁਮ ਕਾ ਬਹੋ ਆਪ ਹਾਥ ਦੈ ਮੋਹਿ ਮਚਾਵੋ ਸੁਖਿ ਵਿਸਰੈ ਮੋਰੋ ਪਰਿਵਾਰਾ ਸੇਵਕ ਸਿਖਸ ਪੈ ਕਰਤਾਰਾ مو رچا نج کرد کو آج سنگرے پورن ہوئے ہماری آسا پجن کی رہ پیاسا شاڑ آؤں, جو ہوں, تے پاؤں سیوک سکھ ہمارے تاری ہے چن چن ستر ہمارے ماری ہے آپ ہاتھ دے مجھے بر ہے کا تراس نر ہو دوست ہمارے پچھا شری جچا ਰਾਖਿ ਲਿਹੁ ਮੋ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟ ਨਿਕਹਿ ਹੰਤਾ ਤੂਹ ਪੁਰਿ ਚਤੁਰਦਸ ਕੰਤਾ ਕਾਲ ਪਾਏ ਬ੍ਰਹਮਾ ਬਪਤਰ ਕਾਲ ਪਾਏ ਸਵਜੁਰ ਬਤਰਾ ਕਾਲ ਪਾਏ ਕਰਿ ਵਿਸ਼ਨ ਪ੍ਰਕਾਸ਼ਾ ਸਕਲ ਕਾਲ ਕੈ ਕੀ ਆਤਮਾ ਸਾ ਜਵਨ ਕਾਲ ਜੋਗੀ ਸਵਕੀਓ ਬੇਦਾਰ ਆਰ ਬ੍ਰਹਮਾ ਜੁਥੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਹ ਮਹਾਰਾਜ ਜਵਨ ਕਾਲ ਸਭ ਜਗਤ ਬਨਾਇਓ ਦੇਵ ਦਾਇਤ ਜਸ਼ਨ ਪੂਜਾਇਓ ਆਦਨ ਤੇ ਕਿਵਤਾਰਾ ਸੋਏ ਗੁਰੂ ਸਿਮਝੋ ਹਮਾਰਾ ਨਮਸਕਾਰ ਤਿਸ ਹੀ ਕਹ ਹਮਾਰੀ ਸਕਲ ਪ੍ਰਜਾ ਜਨੇ ਆਪ ਸਵਾਰੀ ਸਿਵਕਨ ਕਉ ਸਿਵਗਨ ਸੁਖ ਦਿਯੋ سترن کو پال موبد بد کاٹ کاٹ کے اندر کی جانت پلے برے کی پیر پچھانت چیٹی تے کتر استھولا ساپر کرپا درشت کر پھولا سنتن دکھ پائے تے دکھی سکھ پائے سادن کے سکھ ایک پیر پچھانے کاٹ کاٹ کے پٹ پٹ کی جانے جب اد کرک کرا کر تارا پردہ ترت تب دیہ پارا جب آ کرک کرت ہو کب ہوں ਤੁਮ ਮੈਂ ਮਿਲਤ ਦੇ ਧਾਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲੰਗਰੰਕਾਰ ਨਿਰਵਕਾਰ ਨਿਰਲੰਬ ਆਦ ਨੀਲ ਨਾਦ ਸੰਬਤਾ ਕਾ ਮੂੜ ਉਚਾਰਤ ਪੇਦਾ ਜਾ ਕੋ ਪੇਵ ਨ ਪਾਵਤ ਵੇਦਾ ਤਾਂ ਕੋ ਕਿਰਪਾ ਅਨੁਮਾਨਤ ਮਹਾ ਮੂੜ ਕਸ਼ਪੇਦ ਨਾ ਜਾਣਤ ਮਹਾ ਦੇਵ ਕੋ ਕਹਿ ਤਸਦਾ ਸ਼ਿਵ ਨਿਰੰਕਾਰ ਕਾ ਚਿਨਤ ਨਹਿ ਭੇਵਿਆ ਪਾਪ ਨੇ ਬੁਧ ਹੈ ਦੇਤੀ ਬਰਨਤ ਭਿੰਨ ਪਿਰ ਤੋ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਹਿ ਵਿਦ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਨੂਕ ਸਰੂਪਾ ਰੰਗ ਪਿਓ ਰਵ ਕਹੀ ਭੂਪਾ ਅੰਡ ਜੇਰ ਜਸੇਤ ਜਕੀਨੀ ਉਤਪਦ ਖਾਨ ਬਹੁਰ ਰਚਦੀਨੇ ਕਹਉ ਫੂਲ ਰਾਜਾ ਹਬ ਬੈਠਾ ਕਹਉ ਸੁਮਟ ਪਿਉ ਸਹ ਕਰੇ ਕੈਠਾ ਸਿਗਰੀ ਸ੍ਰਿਸ਼ਟ ਦੇਖਾਇ ਅਚੰਭ ਵੇ ਆਦ ਜੁਗਾਦ ਸਰੂਪ ਸ੍ਰੇਮ ਭਵ ਅਬਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਕਰੋ ਦੁਸਟ ਦੇ ਤੇ ਉਠ ਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸਤੁਜ ਤਵ ਸਰਨੀ ਪਰੇ ਤਿਨਕੇ ਦੁਸਟ ਦੁਖਤ ਹੈ ਮਰੇ ਪੁਰਖ ਜਮਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਰ ਸੁਬਟਾਰੇ ਜੋ ਕਲ ਕੋ ਇੱਕ ਵਾਰਤ ਆਇ ਹੈ ਤਾਂ ਕੇ ਕਾਲ ਨਿਕਟਨ ਹੈ ਰਤਸਾ ਹੋਏ ਤਹੀਂ ਸੁਭ ਕਾਲਾ ਦੁਸ਼ਟ ਰਿਸ਼ਟ ਤਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਰਨ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮੋਹਰ ਹੋ ਰਿਦ ਸਿਦ ਕਰਮੋ ਸੁਭ ਹੋਈ ਦੁਸ਼ਟ ਸ਼ਾਸਿ ਸੁ ਸਕੈ ਨ ਕੋਈ ਇਕ ਬਾਰ ਜਨਤ ਮੈਂ ਸੰਭਾਰਾ ਕਾਲ ਪਾਸਤੇ ਤਾਹਿਉ ਬਾਰਾਜ ਨਰ ਨਾਮ ਤੇਹਾਰੋ ਕਹਾ ਦਗਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ੍ਰਣ ਤਿਹਾਰੀ ਆਪ ਹਾਥ ਦਹਿ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ چوپئی صاحب اک اوکار شری وحی گرو جی کی فتح پادشاہی باچ کبھی چوپئی ہمری کرو ہاتھ در اچھا پور ہوئے چت کی اچھا تاب نمان نہ ہمارا اپنا جان کرو پرتی پارا ہمرے دست سپ تم کا بہو آپ ہاتھ دہ موہیم چاو شکی بسے مرو پریوارا سیوک سکس سہ کر تارا مو رچا اچھا نج کر تہ کراؤں سیوک سکھ ہمارے تاری ہے چن چن ستر ہمارے ماری ہے آپ ہاتھ دہ مجھ بر مرن کال کا تراس نو جو ہمارے پچھا شری جو کرچا ਰਾਖ ਲਿਹੁ ਮੋ ਰਾਖਨ ਹਾਰੇ ਸਾਹਿਬ ਸੰਤ ਸਹਾਇ ਪਿਆਰੇ ਦੀਨ ਬੰਦ ਦੁਸ਼ਟ ਨਿਕਹਿ ਹੰਤਾ ਤੂਹ ਪੁਰੀ ਚਤੁਰਦਸ਼ ਕੰਤਾ ਕਾਲ ਪਾਏ ਬ੍ਰਹਮਾ ਬਪਤਰ ਕਾਲ ਪਾਏ ਸਵਜਵ ਬਤਰ ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ ਸਕਲ ਕਾਲ ਕਹਿ ਕੀ ਆਤਮਾ ਸਾ ਜਵਨ ਕਾਲ ਜੋਗੀ ਸਵਕੀਓ ਬੇਦਰਾਰ ਬ੍ਰਹਮਾ ਜੁਥੀਓ जवन काल सब लोक सवारा नमस्कार है तए महाराज जवन काल सब जगत बनायो देव दैत जशुन पुजायो वादन ते के अवतार सोए गुरु सुमिजे हो हमारा नमस्कार तिसहि कह मारी सकल प्रजा जन ने आप सवारी शिव कण कौस विघ्न सुख दियो سترن کو پال موبد بد کاٹ کاٹ کے اندر کی جانت پلے برے کی پیر پچھانت چیٹی تے کتر استھولا ساپر کرپا درشت کر فولا سنتن دکھ پائے تے دکھی سکھ پائے سادن کے سکھ ایک پیر پچھانے کاٹ کاٹ کے پٹ پٹ کی جانے جب اد کرکھ کرا کر تارا پرجا ترت تب دہ پارا جب آ کرکھ کرت ہو کب ہوں ਤੁਮ ਮੈਂ ਮਿਲਤ ਦੇ ਧਾਰ ਸਭ ਹੂੰ ਜੇਤੇ ਬਦਨ ਸ੍ਰਿਸ਼ਟ ਸਭ ਤਾਰੈ ਆਪ ਆਪਣੀ ਬੂਝ ਉਚਾਰੈ ਤੁਮ ਸਭੀ ਤੇ ਰਹਤ ਨਿਰਾਲਮ ਜਾਣਤ ਬੇਦ ਭੇਦ ਅਰ ਆਲਮ ਨਰੰਕਾਰ ਨਿਰਵਕਾਰ ਨਿਰਲੰਬ ਆਦ ਨੀਲ ਨਾਦ ਸੰਬਤਾ ਕਾ ਮੁੜ ਉਚਾਰਤ ਪੈਦਾ ਜਾਕੋ ਪੇਵ ਨਾ ਪਾਵਤ ਵੇਦਾ ਤਾ ਕੋ ਕਿਰਪਾ ਅਨੁਮਾਨਤ महामूढे कषपेद न जानत महादेव कौ कह तसदा शिव निरंकार का चिनत ने पेवया पाप आप ने बुध है जेती वर्णत भिन्न पिद तु तेती तुम्हारा लखा न जाय पसारा कह विद सजा प्रथम संसार एक रूप अनूप स्वरूप रंग पयो रव कह भूपायंड ज जे जेर ज जे से तजिनी उत्पत्ति खान बहु रच दीने ਕਹਉ ਫੂਲ ਰਾਜਾ ਹਬ ਬੈਠਾ ਕਹਉ ਸੁਮਟ ਪਿਉ ਸਹ ਕਰੇ ਕੈਠਾ 시ਗਰੀ ਸ੍ਰਿਸ਼ਟ ਦੇਖਾਇ ਅਚੰਭਵਿਆ ਤੁਜ ਗਾਦ ਸਰੂਪ ਸ੍ਰੇਮ ਭਵ ਅਬਰੱਛਾ ਮੇਰੀ ਤੁਮ ਕਰੋ ਸਿਖ ਉਬਾਰ ਅਸਿਖ ਸੰਕਰੋ ਤੁਸ ਦਿੱਤੇ ਉਠ ਵਤ ਉਤਪਾਤਾ ਸਕਲ ਮਲੇਸ਼ ਕਰੋ ਰਣ ਕਾਤਾ ਜੇ ਅਸ ਤੁਜ ਤਵ ਸਰਨੀ ਪਰੇ ਤਿਨਕੇ ਦੁਸ਼ਟ ਦੁਖਤ ਹੈ ਮਰੇ ਪੁਰਖ ਜਵਨ ਪਗ ਪਰੇ ਤਿਹਾਰੇ ਤਿਨਕੇ ਤੁਮ ਸੰਕਰ ਸੁਬਟਾਰੇ ਜੋ ਕਲ ਕੋ ਇੱਕ ਵਾਰਤ ਆਇ ਹੈ ਤਾਂ ਕੇ ਕਾਲ ਨਿਕਟਨ ਹੈ ਰਤਸਾ ਹੋਏ ਤਹੀਂ ਸੁਭ ਕਾਲਾ ਦੁਸ਼ਟ ਰਿਸ਼ਟ ਤਰੈ ਤਤ ਕਾਲਾ ਕਿਰਪਾ ਦ੍ਰਿਸ਼ਟ ਤਰਨ ਜਾਹੇ ਨਹਰ ਹੋ ਤਾਂ ਕੇ ਤਾਪ ਤਨਕ ਮਹਰ ਹੋ ਰਿਦ ਸਿਦ ਕਰਮੋ ਸੁਭ ਹੋਈ ਦੁਸ਼ਟ ਸ਼ਿਵ ਸਕੈ ਨ ਕੋਈ ਇਕ ਬਾਰ ਜਨਤ ਮੈਂ ਸੰਭਾਰ ਆਕਾਲ ਫਾਸਤੇ ਤਹੋ ਬਾਰਾ ਜਨਰ ਨਾਮ ਤੇਹਾਰੋ ਕਹਾ ਦਗਦ ਦੁਸ਼ਟ ਦੋਖ ਤੇ ਰਹਾ ਖੜਗ ਕੇਤ ਮੈਂ ਸ੍ਰਣ ਤੇਹਾਰੀ ਆਪ ਹਾਤ ਦਹਿ ਲਿਓ ਬਾਰੀ ਸਰਬ ਠੋਰ ਮੋਹ ਸਹਾਈ ਦੁਸ਼ਟ ਦੋਖ ਤੇ ਲਿਓ ਬਚਾਈ ਸਤਨਾਮ ਸ੍ਰੀ ਵਾਹਿਗੁਰੂ ਸਹਿਬ ਜੀ